ਜਿਵੇਂ ਉਸ ਡਾਢੇ ਦੇ ਅੱਗੇ ਨੀਵਾਂ ਮੈਂ ਵੀ ਆਂ, ਤੂੰ ਵੀ ਏ। ਤੈਨੂੰ ਕੀ, ਤੈਨੂੰ ਕੀ ਦੱਸੀਏ ਸੱਜਣਾ ਓਏ, ਤੂੰ ਸਾਡੇ ਲਈ ਕੀ ਏ? ਤੈਨੂੰ ਕੀ ਦੱਸੀਏ ਸੱਜਣਾ ਓਏ, ਤੂੰ ਸਾਡੇ ਲਈ ਕੀ ਏ? ਜਿਵੇਂ ਮਜ਼ਾ ਪਹਾੜੀ ਨੇਰ ਦਾ ਨੀ, ਜਿਵੇਂ ਤਸਬੀਹ ਸਾਧੂ ਫੇਰਦਾ ਨੀ, ਜਿਵੇਂ ਜੰਗਲੀ ਬੂਟੀ ਮਲਮਾਂ ਤੇ, ਜਿਵੇਂ ਬਰਕਤ ਰੱਬ ਦੀਆਂ ਕਲਮਾਂ ਤੇ, ਜਿਵੇਂ ਸ਼ਾਹ ਵੇਲੇ ਦੀ ਨਮਾਜ਼ ਕੋਈ, ਜਿਵੇਂ ਨਵੇਂ ਹੀ ਤੁਰੇ ਰਿਵਾਜ ਕੋਈ, ਜਿਵੇਂ ਮੌਨ ਵਰਤ ਕੋਈ ਟੁੱਟਣ ਤੇ ਬੁੱਲ੍ਹੀਆਂ ਤੇ ਪਹਿਲੀ ਸੀ ਏ। ਤੈਨੂੰ ਕੀ, ਤੈਨੂੰ ਕੀ ਦੱਸੀਏ ਸੱਜਣਾ ਓਏ, ਤੂੰ ਸਾਡੇ ਲਈ ਕੀ ਏ? ਤੈਨੂੰ ਕੀ ਦੱਸੀਏ ਸੱਜਣਾ ਓਏ, ਤੂੰ ਸਾਡੇ ਲਈ ਕੀ ਏ?